ਸੈਕੰਡ, ਥਰਡ ਪੋਜੀਸ਼ਨ ਦਿੱਤੀ ਗਈ ਹੈ। ਜਿਹੜਾ ਦਸਤਾਰ ਮੁਕਾਬਲਾ ਸੀ, ਉਹ ਇੱਕੋ ਗਰੁੱਪ ਸੀ, ਜੂਨੀਅਰ ਸੀਨੀਅਰ ਨਹੀਂ ਸੀਗਾ। ਇੱਕੋ ਗਰੁੱਪ ਦੇ ਵਿੱਚੋਂ ਜਿਹੜਾ ਤੀਸਰਾ ਸਥਾਨ ਪ੍ਰਾਪਤ ਕੀਤਾ ਹੈ, ਉਹ ਹੈ ਬੱਚਾ ਅਮਨਦੀਪ ਸਿੰਘ ਫਿਰੋਜ਼ਪੁਰ ਤੋਂ। ਉਹ ਬੱਚਾ ਪਹੁੰਚਿਆ ਫਿਰੋਜ਼ਪੁਰ ਤੋਂ, ਕਾਫੀ ਦੂਰੋਂ ਪਹੁੰਚੇ। ਉਹਨਾਂ ਨੇ ਦਸਤਾਰ ਮੁਕਾਬਲੇ ਦੇ ਵਿੱਚੋਂ ਤੀਜਾ ਸਥਾਨ ਹਾਸਲ ਕੀਤਾ ਹੈ। ਇਹਦੇ ਲਈ ਇੱਕ ਜੈਕਾਰਾ। ਬੋਲੇ ਸੋ ਨਿਹਾਲ। ਮੈਂ ਬੇਨਤੀ ਕਰਦਾ, ਸਾਡੇ ਸਤਿਕਾਰਯੋਗ ਬਾਬਾ ਰਾਜ ਸਿੰਘ ਜੋ ਬੈਠੇ ਨੇ, ਉਹ ਵੀ ਕਿਰਪਾ ਕਰਕੇ ਸਟੇਜ ਤੇ ਆ ਜਾਣ। ਬੱਚਿਆਂ ਦੀ ਹੌਸਲਾ ਅਫਜ਼ਾਈ ਦੇ ਲਈ ਆਪਾਂ ਉਹਨਾਂ ਨੂੰ ਸਨਮਾਨ ਦੇ ਰਹੇ ਹਾਂ। ਸੋ ਕਿਰਪਾ ਕਰਕੇ ਸਟੇਜ ਤੇ ਆ ਜਾਣ। ਇਹ ਬੱਚੇ ਨੇ ਤੀਜਾ ਸਥਾਨ ਹਾਸਲ ਕੀਤਾ ਹੈ। ਸੋ ਇਹਨਾਂ ਨੂੰ ਇਸ ਬੱਚੇ ਨੂੰ ਗੁਰਦੁਆਰਾ ਸਾਹਿਬ ਵੱਲੋਂ ਇੱਕ ਸ਼ਾਨਦਾਰ ਟਰਾਫੀ, ਜਿਸ ਦੇ ਉੱਪਰ ਸ਼੍ਰੀਮਾਨ ਸੰਤ ਬਾਬਾ ਬੱਗਾ ਸਿੰਘ ਜੀ ਦੀ ਇੱਕ ਤਸਵੀਰ ਬਣੀ ਹੋਈ ਹੈ, ਨਾਲ ਕੈਸ਼ ਪ੍ਰਾਈਜ਼ ਅਤੇ ਇੱਕ ਮੈਡਲ, ਇਹ ਗੁਰਦੁਆਰਾ ਸਾਹਿਬ ਦੀ ਸੰਗਤ ਵੱਲੋਂ ਅਸੀਂ ਦੇ ਕੇ ਸਨਮਾਨਿਤ ਕਰਦੇ ਹਾਂ। ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਇਹਨਾਂ ਬੱਚਿਆਂ ਨੇ ਸੁੰਦਰ ਦਸਤਾਰਾਂ ਸਜਾਈਆਂ ਨੇ, ਬਾਕੀ ਬੱਚੇ ਵੀ ਇਸੇ ਤਰ੍ਹਾਂ ਇਹਨਾਂ ਨੂੰ ਵੇਖ ਕੇ ਪ੍ਰੇਰਿਤ ਹੋਣਗੇ ਤੇ ਉਹ ਵੀ ਦਸਤਾਰ ਬੰਨ੍ਹਣੀ, ਜਿਹੜੇ ਬੱਚੇ ਦਸਤਾਰ ਨਹੀਂ ਬੰਨ੍ਹਦੇ, ਉਹ ਦਸਤਾਰ ਬੰਨ੍ਹਣੀ ਸ਼ੁਰੂ ਕਰਨਗੇ। ਸੋ ਇਸ ਬੱਚੇ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਭਾਈ ਅਮਨਦੀਪ ਸਿੰਘ ਜੀ ਫਿਰੋਜ਼ਪੁਰ ਤੋਂ ਕਾਫੀ ਦੂਰੋਂ ਪਹੁੰਚੇ ਨੇ। ਸੋ ਇੱਥੇ ਪਹੁੰਚਣ ਤੇ ਅਸੀਂ ਜੀਓ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਸੋ ਦੂਸਰਾ ਸਥਾਨ ਦਸਤਾਰ ਮੁਕਾਬਲੇ ਦੇ ਵਿੱਚੋਂ ਪ੍ਰਾਪਤ ਕੀਤਾ ਹੈ ਕਰਨਵੀਰ ਸਿੰਘ, ਸੰਤ ਬਾਬਾ ਬੱਗਾ ਸਿੰਘ ਸਿੱਖ ਹੈਰੀਟੇਜ ਸਕੂਲ ਹੀਰੋਂ ਕਲਾਂ। ਬੋਲੇ ਸੋ ਨਿਹਾਲ। ਭਾਈ ਕਰਨਵੀਰ ਸਿੰਘ, ਜਿਨ੍ਹਾਂ ਨੇ ਇਹਨਾਂ ਮੁਕਾਬਲਿਆਂ ਦੇ ਵਿੱਚ ਦੂਜਾ ਸਥਾਨ ਹਾਸਲ ਕੀਤਾ ਹੈ, ਇਹਨਾਂ ਨੂੰ ਗੁਰਦੁਆਰਾ ਸਾਹਿਬ ਦੀ ਸੰਗਤ ਵੱਲੋਂ ਇੱਕ ਟਰਾਫੀ ਤੇ ਨਾਲ 900 ਰੁਪਏ ਨਕਦ ਇਨਾਮ ਉਹਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ ਅਤੇ ਇੱਕ ਮੈਡਲ। ਬੋਲੇ ਸੋ ਨਿਹਾਲ। ਸੋ ਇਸ ਬੱਚੇ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦੂਜਾ ਸਥਾਨ ਹਾਸਲ ਕੀਤਾ ਹੈ। ਪਹਿਲਾ ਸਥਾਨ ਬੱਚਾ ਪ੍ਰਾਂਸ਼ੂ ਵਰਮਾ, ਪਿੰਡ ਸ਼ੇਰਪੁਰ ਤੋਂ।
ਸਤਿ ਸ਼੍ਰੀ ਅਕਾਲ। ਇਸ ਬੱਚੇ ਦੇ ਨਾਂ ਤੋਂ ਮੈਂ ਇੰਨੀ ਕੁ ਜੱਜਮੈਂਟ ਕਰ ਸਕਦਾ ਕਿ ਨਾਮ ਪ੍ਰਾਂਸ਼ੂ ਵਰਮਾ। ਸ਼ਾਇਦ ਇਹ ਬੱਚਾ, ਜੇ ਮੈਂ ਗਲਤ ਨਾ ਹੋਵਾਂ, ਹਿੰਦੂ ਧਰਮ ਨਾਲ ਰਿਲੇਟਡ ਹੋਵੇਗਾ, ਪਰ ਫਿਰ ਵੀ ਇਹਨੇ ਸਿਰ ਤੇ ਦਸਤਾਰ ਸਜਾਈ ਹੈ, ਗੁਰੂ ਸਾਹਿਬ ਦੀ ਬਖਸ਼ਿਸ਼। ਦਸਤਾਰ ਹੈ ਜਿਹੜੀ, ਉਹ ਪੁਰਾਤਨ ਸਮੇਂ ਦੇ ਵਿੱਚ ਜਿੰਨੇ ਵੀ ਧਰਮਾਂ ਦੇ ਮਹਾਂਪੁਰਸ਼ ਹੋਏ ਨੇ, ਉਹ ਸਾਰੇ ਹੀ ਦਸਤਾਰਧਾਰੀ ਹੋਏ ਨੇ। ਚਾਹੇ ਉਹ ਹਿੰਦੂ ਧਰਮ ਦੇ ਮਹਾਂਪੁਰਸ਼ ਸੀ, ਚਾਹੇ ਮੁਸਲਮਾਨ ਧਰਮ ਦੇ, ਚਾਹੇ ਸਿੱਖ ਧਰਮ ਦੇ, ਸਾਰੇ ਧਰਮਾਂ ਦੇ ਜਿਹੜੇ ਮਹਾਂਪੁਰਸ਼ ਸੀ, ਉਹ ਦਸਤਾਰਧਾਰੀ ਹੋਏ ਨੇ। ਸੋ ਇਸ ਪ੍ਰਾਂਸ਼ੂ ਵਰਮਾ ਬੱਚੇ ਨੇ ਪਹਿਲਾ ਸਥਾਨ ਹਾਸਲ ਕੀਤਾ ਹੈ, ਜਿਨ੍ਹਾਂ ਨੂੰ 1100 ਰੁਪਏ, ਇੱਕ ਟਰਾਫੀ ਤੇ ਮੈਡਲ ਦੇ ਨਾਲ ਸੰਗਤ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਸੋ ਬਹੁਤ ਬਹੁਤ ਧੰਨਵਾਦ ਸਾਰੀ ਮੈਨੇਜਮੈਂਟ ਦਾ। ਹੁਣ ਆਪਾਂ ਇਸ ਤੋਂ ਬਾਅਦ ਕਵੀਸ਼ਰੀ ਮੁਕਾਬਲਾ ਸ਼ੁਰੂ ਕਰਾਂਗੇ, ਬਾਕੀ ਦੇ ਇਨਾਮ ਆਪਾਂ ਬਾਅਦ ਦੇ ਵਿੱਚ ਤਕਸੀਮ ਕਰਾਂਗੇ। ਸੋ ਇਹਨਾਂ ਬੱਚਿਆਂ ਨੇ ਜਾਣਾ ਸੀ, ਇਸ ਦੂਰੀ ਨੂੰ ਦੇਖਦੇ ਹੋਏ, ਜਿਸ ਤਰ੍ਹਾਂ ਕਿ ਫਿਰੋਜ਼ਪੁਰ ਤੋਂ ਬੱਚੇ ਪਹੁੰਚੇ ਸੀ, ਉਹਨਾਂ ਨੂੰ ਵੇਖਦੇ ਹੋਏ ਅਸੀਂ ਇਹਨਾਂ ਦੇ ਇਨਾਮ ਨੇ ਜਿਹੜੇ ਪਹਿਲਾਂ ਦਿੱਤੇ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਜਿਨ੍ਹਾਂ ਕੋਲੇ ਸਮਾਂ ਹੈ, ਹੁਣ ਕਵੀਸ਼ਰੀ ਦੇ ਮੁਕਾਬਲੇ ਹੋਣੇ ਨੇ। ਬੱਚਿਆਂ ਨੇ ਬਹੁਤ ਤਿਆਰੀ ਕਰਕੇ, ਚੰਗੀ ਤਿਆਰੀ ਕਰਕੇ ਕਵੀਸ਼ਰੀ ਦੀ ਇੱਥੇ ਪਹੁੰਚੇ ਨੇ।